ਨਾ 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 ਨਾ, ਸਕਰੀਨ ਸਕਰੋਲ ਨਾ ਕਰਿਓ, ਅੱਜ ਦੇ ਸਮੇਂ ਦੀਆਂ ਕੁਝ ਗੱਲਾਂ ਜ਼ਰੂਰ ਸੁਣ ਕੇ ਜਾਇਓ। ਪਹਿਲੇ ਸਮੇਂ ਵਿੱਚ ਕੇਲੇ ਦਰਜਨਾਂ ਵਿੱਚ ਮਿਲਦੇ ਸੀ, ਅੱਜ ਦੇ ਸਮੇਂ ਵਿੱਚ ਕੇਲੇ ਤੋਲ ਕੇ ਮਿਲਦੇ ਆ। ਆਪਣੇ ਤੇ ਅੱਜ ਕੱਲ੍ਹ ਸੜੇ ਹੀ ਰਹਿੰਦੇ ਆ, ਅਣਜਾਣ ਲੋਕ ਪਿਆਰ ਨਾਲ ਬੋਲ ਕੇ ਮਿਲਦੇ ਆ। ਦਿਲੋਂ ਚੱਲੋਗੇ ਤਾਂ ਠੱਗੇ ਜਾਓਗੇ, ਜੇ ਦਿਮਾਗੋਂ ਚੱਲੋਗੇ ਤਾਂ ਬਹੁਤ ਅੱਗੇ ਜਾਓਗੇ। ਅੱਜ ਦੇ ਸਮੇਂ 'ਚ ਲੋਕ ਇਹ ਤੇ ਵੇਖਦੇ ਆ ਵੀ ਤੁਹਾਡਾ ਲਿਬਾਸ ਕਿੰਨਾ ਸਾਫ਼ ਹੈ, ਪਰ ਤੁਹਾਡਾ ਮਨ ਕਿੰਨਾ ਸਾਫ਼ ਹੈ ਇਹ ਕੋਈ ਨਹੀਂ ਵੇਖਦਾ। ਅੱਜ ਦੇ ਸਮੇਂ ਵਿੱਚ ਲੋਕ ਤੁਹਾਡੀ ਇੱਜ਼ਤ, ਤੁਹਾਡਾ ਰੁਤਬਾ ਦੇਖ ਕੇ ਕਰਦੇ ਆ ਵੀ ਕਿੰਨਾ ਕੁ ਮਾਣ ਸਤਿਕਾਰ ਦੇਣਾ ਹੈ। ਸੱਪ ਜਦੋਂ ਸ਼ਿਵਲਿੰਗ ਤੇ ਬੈਠਾ ਹੋਵੇ, ਉਹਨੂੰ ਦੁੱਧ ਪਿਆਲਿਆ ਜਾਂਦਾ ਹੈ, ਕਿਤੇ ਰਾਹ ਵਿੱਚ ਤੁਰਿਆ ਮਿਲ ਜਾਵੇ ਤੇ ਉਹਦੀ ਸਿਰੀ ਫੇਂਹ ਕੇ ਰੱਖ ਦਿੱਤੀ ਜਾਂਦੀ ਹੈ। ਅੱਜ ਦੇ ਸਮੇਂ ਵਿੱਚ ਕਿਸੇ ਨਾਲ ਬਹਿਸ ਨਾ ਕਰੋ। ਜੇ ਕੋਈ ਕਹਿੰਦਾ ਕਿ ਹਾਥੀ ਉੱਡਦਾ ਹੈ ਤੇ ਕਿਹਾ ਕਰੋ, ਆਹੋ, ਮੈਂ ਵੀ ਕੱਲ੍ਹ ਰੁੱਖ ਤੇ ਬੈਠਾ ਵੇਖਿਆ ਸੀ। ਅੱਜ ਦੇ ਸਮੇਂ 'ਚ ਜੇ ਤੁਸੀਂ ਕਿਸੇ ਦੀ ਮਦਦ ਕਰੋਗੇ, ਬਹੁਤ ਛੇਤੀ ਤੁਹਾਡਾ ਚੇਤਾ ਭੁਲਾ ਦੇਵੇਗਾ, ਤੇ ਜੇ ਤੁਸੀਂ ਕਿਸੇ ਦੀ ਮਦਦ ਨਾ ਕਰੋਗੇ, ਬਹੁਤ ਲੰਮਾ ਚਿਰ ਉਹ ਯਾਦ ਰੱਖੇਗਾ ਵੀ ਫਲਾਣੇ ਸਮੇਂ ਮੈਂ ਇਹਦੇ ਕੋਲੋਂ ਕੁਛ ਮੰਗਿਆ ਸੀ, ਇਹਨੇ ਮੈਨੂੰ ਇਨਕਾਰ ਕਰ ਦਿੱਤਾ ਸੀ। ਤੇ ਜਾਂਦੇ ਜਾਂਦੇ ਇੱਕ ਗੱਲ ਹੋਰ ਸੁਣ ਜਿਓ, ਅੱਜ ਦੇ ਸਮੇਂ ਦੇ ਵਿੱਚ ਚੰਗੀਆਂ ਗੱਲਾਂ ਨੂੰ ਇਗਨੋਰ ਕਰ ਦਿੱਤਾ ਜਾਂਦਾ ਹੈ ਤੇ ਜਿਹੜੀਆਂ ਮਾੜੀਆਂ ਗੱਲਾਂ ਲੱਚਰਤਾ ਵਾਲੀਆਂ ਨੇ ਉਹ ਅੱਗੇ ਸ਼ੇਅਰ ਕੀਤੀਆਂ ਜਾਂਦੀਆਂ ਨੇ। ਹੁਣ ਮੈਂ ਤੇ ਨਹੀਂ ਕਹਿਣਾ ਵੀ ਇਹ ਗੱਲਾਂ ਅੱਗੇ ਸ਼ੇਅਰ ਕਰਿਓ, ਫੈਸਲਾ ਤੁਹਾਡਾ ਹੈ, ਮਰਜ਼ੀ ਤੁਹਾਡੀ ਹੈ। ਧੰਨਵਾਦ ਜੀ।